ਇੱਕ ਵਾਰੀ ਜ਼ੋਰਦਾਰ ਯਾਰ। ਮੰਗਾਲੇ ਵਾਲੇ ਵੀ ਕਦੇ ਪਹੁੰਚੇ ਹੋਏ ਆ। ਔਰ ਤਾੜੀਆਂ ਉਧਰਲੇ ਪਾਸੇ ਪੈਂਦੀਆਂ। 20 ਸਤੰਬਰ ਹੋਣੀ ਆ ਮੰਗਾਲੇ ਵੱਡੇ ਮੇਲੇ ਦੀ। ਔਰ ਰੌਲਾ ਰੱਪਾ, ਰੌਲਾ ਰੱਪਾ। ਹੇ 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 ਹੇ। ਔਰ ਬੱਲੇ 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 ਇਧਰਲੇ ਪਾਸੇ। ਔਰ ਜਿਹੜੀ ਕਹਿੰਦੇ ਹੋ ਗਈ ਗਰਾਊਂਡ ਦੇ ਵਿੱਚ। ਰਾਊਂਡ ਪਹਿਲਾ। ਔਰ ਕਿਆ ਬਾਤ ਹੈ, ਜੀਤੂ ਪ੍ਰਧਾਨ, ਕਿਆ ਬਾਤ, ਉਹ ਵੀ ਪਹੁੰਚਿਆ ਹੋਇਆ, ਉਹਦਾ ਵੀ ਧੰਨਵਾਦ ਹੈ। ਆ ਵੀਰ ਨੇ ਸਾਡੇ ਔਰ ਭਰਾ ਕਹਿੰਦੇ ਭਰਾ ਦੀਆਂ ਕਿ ਕੇਲੇ ਕਰਨ ਚਲਾਕੀਆਂ, ਉਹ ਗੱਲਾਂ ਚੰਗੀਆਂ ਨਹੀਂ। ਇਹ ਉਸਤਾਦ ਇਧਰਲੇ ਪਾਸੇ ਪੰਨੂ ਬਾਈ ਹੈ। ਔਰ ਗੱਲਾਂ ਕਿਹਦੇ ਹੁੰਦੀਆਂ, ਧੰਨ ਧੰਨ ਬਾਬਾ ਪ੍ਰੀਤਮ ਸਿੰਘ ਜੀ ਮਹਾਰਾਜ ਟਰੈਕਟਰ ਤੇ ਲਿਖਾਈ ਫਿਰਦਾ ਹੈ। ਐ ਨਾ ਕਰ, ਐ ਨਾ ਕਰ। ਹਾਂ, ਨਹੀਂ ਬਗਾਨੇ ਪੁੱਤ ਫਿਰ ਬਾਹਰ ਕਰ ਦੇਣਗੇ। ਵੇਖ ਲੈ, ਲਓ ਸਾਹਮਣੇ ਵੇਖਾਂਗੇ, ਮੁਕਾਬਲਾ ਚੱਲ ਪਿਆ। ਟੱਕਰ, ਏ ਏ, ਉਹ ਬੱਲੇ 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 ਬੱਲੇ। ਔਰ ਗੱਲਾਂ ਹੋਣਗੀਆਂ ਜਿਹੜੀਆਂ, ਗੱਲਾਂ, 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 ਗੱਲਾਂ। ਉਹ ਮੰਗਾਲੇ ਵਾਲੇ ਰੌਲਾ ਪਾਉਂਦੇ ਹੁਣ। ਹਜੇ ਨਹੀਂ, ਹਜੇ ਨਹੀਂ, ਪੰਨੂ ਹੋਰ ਤਗੜਾ। ਉਹ ਜਿਹੜੇ ਪੰਨੂ ਨੂੰ ਪਿਆਰ ਕਰਦੇ, ਤਾੜੀ ਮਾਰ ਦਿਓ ਜ਼ੋਰਦਾਰ। ਏ, ਉਹ ਬੱਲੇ ਬੱਲੇ ਹੋ ਗਈ ਮੇਰੇ ਮਿੱਤਰੋ, ਉਹ ਬੱਲੇ ਬੱਲੇ ਹੁੰਦੀ ਰਹਿੰਦੀ ਹੈ। ਦੋ ਅਕਸ਼ਰਾਂ ਦੀ ਬੱਲੇ ਬੱਲੇ ਕਰਾਉਣੀ ਬੜੀ ਔਖੀ ਹੈ। ਰੌਲਾ ਰੱਪਾ, ਰੌਲਾ ਰੱਪਾ। ਉਹ ਮੰਗਾਲੇ ਵਾਲਿਓ, ਪਾ ਲਓ ਰੌਲਾ ਰੂਲਾ। ਏ, ਏ। ਉਹ ਕਰੀ ਤੇਰੇ ਮਾਲਕ ਘੁਮਾਉਂਦਾ ਦਿਲਬਰ ਜਾਨੀ, ਦਿਲਬਰ ਜਾਨੀ। ਉਹ ਘੁੰਮ ਗਏ ਆ ਪਰਨੇ, ਸ਼ਹੀਦਾਂ ਦੇ ਕੱਪ ਦੇ ਪਰਨੇ ਘੁੰਮ ਗਏ ਆ। ਉਹ ਮੁੰਡੇ ਨੇ ਸਿਰਾ ਕਰਤਾ ਮੇਰੇ ਮਿੱਤਰੋ। ਆਰ ਕ੍ਰਿਸ਼ਨ ਕਵਾੜੇ ਜਿੱਤ ਨੇ।
ਦੇਖ। ਬੜੇ ਕਲੇ ਆ। ਸਾਡੇ ਵਾਲੇ ਤਾਂ ਗਰੀਬ ਜਿਹੇ ਆ।
ਬੱਲੇ ਬੱਲੇ, ਇੱਥੇ ਲੁਹਾਰਾ ਫਰੀਦ ਸਾਹਿਬ ਵਾਲੇ ਦੇਖੋ, ਇੱਥੇ 5310 ਇੱਕ ਪਾਸੇ ਫਤਿਹ ਗਰੁੱਪ, ਕਹਿੰਦੇ ਸਰਪੰਚ ਬੈਠਾ ਉੱਤੇ। ਭਜਨ ਜੀ ਵੇਖੋ, ਇਹ ਸਰਪੰਚ ਆ, ਇਹਦੇ ਵੀ ਚਰਚੇ ਦੂਰ ਤੱਕ ਹੁੰਦੇ ਆ। ਟਰਾਲੀ ਬੈਕ ਟੋਚਨਾਂ 'ਚ ਵੇਖੋ, ਵੇਖੋ, ਬੱਲੇ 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 ਬੱਲੇ, ਵਾਹ ਸਰਪੰਚਾ, ਐਯੋ ਰੀਸਾਂ ਤੇਰੀਆਂ, ਸਿਰਾ ਅੱਜ ਕਹਿੰਦੇ ਸਿਰਾ ਲੱਗਿਆ ਪਿਆ। 7 ਨੰਬਰ ਤਿਆਰ ਹੈ ਬਈ ਸੇਵਾਦਾਰ ਟਰੈਕਟਰ। ਬੱਬੂ ਕਹਿੰਦੇ ਸ਼ਾਮਾ ਡੈਰੀ ਵਾਲੇ ਉਹਦੇ ਨਿਓ, ਜੇ ਸਰਪੰਚ ਦਾ ਟਰੈਕਟਰ ਜਿੱਤਦਾ 100 ਦਿੱਤਾ ਜਾਣਾ, ਉਹ ਵੀ ਨਵਾਂ ਨੋਟ ਆ। ਕਹਿੰਦੇ ਮੋਦੀ ਨੇ ਵੀ ਕਹਿੰਦੇ ਛੜੇ ਬੰਦੇ ਨੇ ਰਾਤੇ ਰਾਤ ਕਰੰਸੀ ਬਦਲਤੀ ਸੀ, ਤੇ ਅੱਜ ਕੱਲ੍ਹ ਬੰਦਾ ਘਰ ਵਾਲੀ ਤੋਂ ਪੁੱਛੇ ਤੋਂ ਬਗੈਰ ਟੀਵੀ ਦਾ ਚੈਨਲ ਨਹੀਂ ਬਦਲ ਸਕਦਾ। ਹੱਥ ਤੇ ਰੋਟੀ ਵੀ ਖਾਣੀ ਹੁੰਦੀ ਆ। ਇਧਰੋਂ ਫੇਰ ਲੁਹਾਰਾ ਫਰੀਦ ਸਾਹਿਬ ਵਾਲੇ ਦੇਖੋ, ਪਰ ਇੱਕ ਪਾਸੇ ਸਰਪੰਚ ਆ ਫਤਿਹ ਗਰੁੱਪ। ਹੁਣ ਦੇਖੋ, 100 ਦਾ ਨੋਟ ਲੱਗਿਆ ਸੋਨਾਲੀਕਾ ਵਾਲਿਆ।
ਬੱਲੇ ਬੱਲੇ ਬੱਲੇ, ਨਹੀਂ ਹੋ ਰੀਸਾਂ। ਇੱਥੇ ਟੌਸ ਕਰਾਓ ਬਾਈ। ਇੱਥੇ ਨਹੀਂ ਹੋ ਰੀਸਾਂ, ਵੱਖਰਾ ਜ਼ੋਰ ਟਰੈਕਟਰ ਨਾਲ ਲੱਗਿਆ ਹੋਇਆ। ਇਹ ਆ ਚੀਕਾਂ ਵਾਲੇ ਦੀ ਧਰਤੀ ਆ, ਜ਼ਿਲ੍ਹਾ ਸਰਸਾ ਮੇਰੇ ਵੀਰਿਓ। ਬਹੁਤ ਵਧੀਆ ਮੁਕਾਬਲੇ ਹੋ ਰਹੇ ਆ, ਬਹੁਤ ਵਧੀਆ ਕਹਿੰਦੇ ਮੁਕਾਬਲੇ ਹੋ ਰਹੇ ਆ। ਇਹ ਆ 25ਵਾਂ ਮੁਕਾਬਲਾ। ਬਸ ਬਸ ਬਈ ਬਸ ਬਸ। ਆ ਲੈ 100 ਰੁਪਿਆ ਇਹ ਡੈਰੀ ਵਾਲੇ ਦਾ, ਉਹਨੇ ਦੁੱਧ ਡੈਰੀ ਤੇ ਰੋਜ਼ ਚੱਲਦਾ ਤੇ ਕੀ ਪਤਾ ਆਪਣੇ ਦੁੱਧ ਵੀ ਪਿਆ ਦੇ 5 ਕਿਲੋ ਇਕੱਠੇ ਹੀ। ਕਿਉਂ ਸਰ?
ਮਿਊਟ ਲਾ ਦੇ ਓਏ।
ਓ ਪੰਡਤ, ਪੰਡਤ, ਪੰਡਤ ਆਇਆ ਹੋਇਆ, ਪੰਡਤ ਆਇਆ ਹੋਇਆ, ਪੰਡਤ ਆਇਆ ਹੋਇਆ, ਪੰਡਤ ਆਇਆ ਹੋਇਆ, ਪੰਡਤ ਆਇਆ ਹੋਇਆ।
ਭਲਵਾਨ ਵਾਲਾ ਜੌਂਡੀਅਰ ਇੱਕ ਪਾਸੇ, ਇੱਕ ਪਾਸੇ ਕਹਿੰਦੇ ਪੰਡਤ ਹੈ।
ਵਾਹ ਜੀ ਵਾਹ, ਓ ਮਾਰ ਲਓ ਤਾੜੀ ਜ਼ੋਰਦਾਰ। ਵਾਹ ਜੀ ਵਾਹ, ਕਿਆ ਬਾਤ ਹੈ। ਉਹ ਤਾੜੀਆਂ ਜ਼ੋਰਦਾਰ। ਸੰਗਤ ਬੜੀ ਆਉਣਾ ਫੜਕਾ ਇੱਥੇ ਹੋਰ ਆਉਣਾ, ਇੱਥੇ ਹੋਰ ਆਉਣਾ ਹੈ। ਗੋਰਿਆ ਚੱਕ ਲੈ ਕੋ ਜੱਟਾ, ਉਹ ਚੱਕ ਲੈ ਕੋ ਜੱਟਾ, ਚੱਕ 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 ਲੈ ਕੋ ਜੱਟਾ। ਏ ਹੇ ਹੇ ਹੇ, ਉਹ ਬੱਲੇ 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 ਬੱਲੇ, ਸਿਰਾ ਸਿਰਾ ਸਵਾਦ।
ਉਹ ਸਿਰਾ ਹੋ ਗਿਆ, ਸਿਰਾ ਕਹਿੰਦੇ।
ਉਹ ਸਿਰਾ ਹੋ ਗਿਆ, ਸਿਰਾ ਹੋ ਗਿਆ ਗੋਰਿਆ। ਏ ਠਾ, ਏ ਠਾ,
ਏ ਠਾ, ਏ ਏ ਠਾ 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 ਠਾ।
ਠਾ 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 ਹੋ ਗਿਆ ਦੇ ਵੇਲੇ ਦੇ। ਆਓ ਬੱਲੇ ਬੱਲੇ,
ਅੱਜ ਕਹਿੰਦੇ ਸ਼ਹੀਦਾਂ ਦੀ ਸਿਰਾ ਸਿਰਾ ਜੈਕੀ ਹਡੌਲੀ ਸਿਰਾ ਹੋ ਗਿਆ।
ਆਓ ਹੱਲਾ ਗੁੱਲਾ ਹੋ ਗਿਆ, ਹੱਲਾ ਗੁੱਲਾ ਹੋ ਗਿਆ। ਕਾਰੇ ਜੌਂਡੀਅਰ ਭੇੜਿਆ ਪਤੰਦਰਾ, ਤੂੰ ਤੇ ਆ ਕੇ ਰੌਲਾ ਹੀ ਪਵਾਤਾ। ਆਓ ਸਾਹਮਣੇ ਵੇਖ ਇਧਰਲੇ ਪਾਸੇ ਧੂਆਂ ਧੂਆਂ ਉੱਡਦਾ ਥਰਮਲ ਦਾ। ਆਓ ਸਾਹਮਣੇ ਬੱਲੇ ਬੱਲੇ ਹੋ ਗਈ ਹੈ। ਆਓ ਚਰਚੇ ਹੋ ਗਏ, ਗੱਗੀ ਨਹੀਂ ਮੰਨਦਾ। ਦੂਜੇ ਪਾਸੇ ਕਰਮ ਪੰਡਤ ਹੈ। ਗੱਗੀ ਲਾ ਜੋਰ, ਗੱਗੀ ਲਾ ਜੋਰ, ਹੋ ਤਗੜਾ। ਏ ਪੰਡਤ ਆਇਆ ਹੋਇਆ,
ਇਹ ਪੰਡਤ ਆਇਆ ਹੋਇਆ ਮੇਰੇ ਵੀਰਿਓ।
ਓਏ ਪੰਡਤ ਆਇਆ ਹੋਇਆ, ਓਏ ਪੰਡਤ ਆਇਆ ਹੋਇਆ ਸ਼ਹੀਦਾਂ ਦੇ ਵਿੱਚ।
ਉਹ ਵੀਰ ਢਿੱਲੋਂ ਬਈ ਕਹਿੰਦੇ ਪੰਡਤ ਆਇਆ ਹੋਇਆ, ਕਹਿੰਦੇ ਹਰੀ ਪੰਡਤ ਦੇ ਚਰਚੇ ਆ। ਆ ਮੁੰਡਾ ਕਹਿੰਦੇ ਪੰਡਤ ਕਰਨਾ, ਕਹਿੰਦੇ ਕਰਮਜੀਤ ਚੀਮਾ ਮਾਣ ਕਰਦਾ ਇੱਥੇ।
ਏ ਹੇ ਹੇ ਹੇ, ਇੱਥੇ ਰੱਖ, ਇੱਥੇ ਰੱਖ, ਪੰਡਤ ਆਇਆ ਹੋਇਆ ਹੈ। ਉਹ ਬਾਈ ਯਾਰ, ਜਿੰਨੇ ਭਰਾ ਲਾਈਵ ਦੇਖ ਰਹੇ ਆ ਤੇ ਜਿੰਨੀ ਸੰਗਤ ਗਰਾਊਂਡ ਦੇ ਵਿੱਚ ਹੈ, ਇੱਕ ਯਾਰ ਜ਼ੋਰਦਾਰ ਤਾੜੀ ਯਾਰ ਦੋਨਾਂ ਟਰੈਕਟਰਾਂ ਤੇ ਜ਼ੋਰਦਾਰ।
ਇੱਕ ਗੱਲ ਹੋਰ ਹੈ ਜੈਕੀ ਹਡੌਲੀ, ਇੱਕ ਪਾਸੇ ਪੰਡਤ ਆ, ਇੱਕ ਪਾਸੇ ਗੱਗੀ ਆ, ਉਧਰ ਹਰਮਨ ਉਧਰ ਵੀ ਸਾਡਾ ਵੀਰ ਬੈਠਾ ਪ੍ਰਿੰਸ ਬਾਈ, ਕਹਿੰਦੇ ਬਲੈਰੋ ਦੇ ਵਿੱਚ ਬੈਠੇ ਆ।
ਬਾਕੀ ਬਾਕੀ ਐਨ ਭੁੱਲਰ ਤੇ ਕਹਿੰਦੇ ਪ੍ਰਿੰਸ ਬਾਈ ਬੈਠੇ ਆ, ਧੰਨਵਾਦ ਵੀਰਾਂ ਦਾ, ਉਹਨਾਂ ਵੀ ਕਹਿੰਦੇ ਧੰਨਵਾਦ। ਹੇ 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 ਹੇ, ਔਰ ਰੌਲਾ ਰੱਪਾ ਚਾਹੀਦਾ, ਰੌਲਾ ਰੱਪਾ ਚਾਹੀਦਾ ਹੁਣ ਤੇ, ਰੌਲਾ ਰੱਪਾ ਚਾਹੀਦਾ ਮੇਰੇ ਮਿੱਤਰੋ ਗਰਾਊਂਡ ਦੇ ਵਿੱਚ। ਔਰ ਸਟੇਟ ਵਾਲਿਓ ਰੌਲਾ ਰੱਪਾ ਪਾ ਦਿਓ ਹੁਣ। ਹੇ ਹੇ ਹੇ, ਔਰ ਬੱਲੇ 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 ਬੱਲੇ, ਸਿਰਾ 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 ਸਿਰਾ, ਹੇ ਮੋੜ ਲਿਆ, ਮੋੜ ਲਿਆ, ਮੋੜ ਲਿਆ, ਹਾਏ ਓ ਮੇਰੇ ਰੱਬਾ, ਏ ਠਾ ਏ ਠਾ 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 ਹੋ ਗਈ ਹੈ।
ਹਾਏ ਓ ਮੇਰੇ ਰੱਬਾ।